ਵਿੱਚ ਡਿਗਰੀ ਤੇ ਮੈਂ ਮਾਸਟਰ ਬੋਲ ਰਿਹਾ। ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ, ਕਿ ਸਾਡੇ ਨਾਲ ਦੀਆਂ ਕੁੜੀਆਂ, ਆਹ ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ, ਗੁੱਸੇ ਖੋਰ ਡੀਐਸਪੀ ਕਈ ਬੱਸਾਂ ਵਿੱਚ ਵਾੜ ਵਾੜ ਕੇ ਕੁੱਟਦੇ। ਸਾਡੇ ਨਾਲ ਦੇ ਜੋ ਭਰਤੀ ਛੇ ਛੇ ਫੁੱਟੇ ਪਾਉਂਦੇ ਨੇ ਖਾਕੀ। ਜੀ ਅਸੀਂ ਕਲਮਾਂ ਵਾਲੇ ਆਂ, ਜੀ ਅਸੀਂ ਕਲਮਾਂ ਵਾਲੇ ਆਂ, ਇਹ ਤਾਂ ਫੜ ਕੇ ਖੜਦੇ ਲਾਠੀ। ਨਵੀਆਂ ਸਰਕਾਰਾਂ ਬਣੀਆਂ ਨੇ, ਵਿੱਚ ਅਖਬਾਰ ਗੱਲਾਂ ਨੇ ਮਿੱਠੀਆਂ, ਸਭ ਫੋਕੇ ਦਾਅਵੇ ਨੇ, ਕਿਧਰੇ ਨਾ ਤਰੱਕੀਆਂ ਦਿਸੀਆਂ। ਕਹਿ ਤਾਂ ਵੀ ਫੈਕਟਰੀ ਤੋਂ ਕੂਲਰ ਲਿਆਓ।